ਕੈਬਨਿਟ ਚੋਂ ਛੁੱਟੀ ਤੋਂ ਬਾਅਦ ਕੁਲਦੀਪ ਬੋਲੇ ਕੁਲਦੀਪ ਧਾਲੀਵਾਲ, ਕਿਹਾ 3 ਸਾਲ ਲਈ ਮੰਤਰੀ ਬਣਾਉਣ ਲਈ ਪਾਰਟੀ ਦਾ ਧੰਨਵਾਦ, ਪਾਰਟੀ ਤੇ ਪੰਜਾਬ ਦੇ ਲੋਕਾਂ ਲਈ ਕਰਦਾ ਰਹਾਂਗਾ ਕੰਮ, ਮੇਰੀ ਲੜਾਈ ਅਹੁਦਿਆਂ ਦੀ ਲੜਾਈ ਨਹੀਂ। ਮਾਨ ਕੈਬਨਿਟ 'ਚ ਨਵੀਂ ਐਂਟਰੀ, ਸੰਜੀਵ ਅਰੋੜਾ ਨੇ ਮੰਤਰੀ ਵਜੋਂ ਲਿਆ ਹਲਫ, ਇੰਡਸਟਰੀ ਤੇ NRI ਵਿਭਾਗ ਦਾ ਸਾਂਭਣਗੇ ਜਿੰਮਾ। ਗੁਜਰਾਤ 'ਚ ਕਾਂਗਰਸ ਨਾਲ ਗੱਠਜੋੜ ਤੋਂ ਕੇਜਰੀਵਾਲ ਦਾ ਇਨਕਾਰ, ਬੋਲੇ ਸਿਰਫ ਲੋਕ ਸਭਾ ਚੋਣਾਂ ਲਈ ਸੀ ਇੰਡੀ ਅਲਾਇੰਸ। ਕੇਜਰੀਵਾਲ ਨੇ 2027 'ਚ ਪੰਜਾਬ 'ਚ ਮੁੜ ਸਰਕਾਰ ਬਣਾਉਣ ਦਾ ਵੀ ਕੀਤਾ ਦਾਅਵਾ। ਕਿਸਾਨ ਖੁਦਕੁਸ਼ੀਆਂ ਦੇ ਮੁੱਦੇ ਨੂੰ ਲੈ ਕੇ ਰਾਹੁਲ ਗਾਂਧੀ ਨੇ ਕੇਂਦਰ ਤੇ ਸਾਧਿਆ ਨਿਸ਼ਾਨਾ, ਕਿਹਾ ਆਮਦਨ ਦੁੱਗਣੀ ਕਰਨੀ ਸੀ ਪਰ ਜ਼ਿੰਦਗੀ ਅੱਧੀ ਹੋ ਗਈ, ਬੀਜ ਖਾਦ ਮਹਿੰਗੇ ਪਰ MSP ਦੀ ਗਾਰੰਟੀ ਨਹੀਂ। ਬਿਕਰਮ ਮਜੀਠੀਆ ਨੂੰ ਫਿਲਹਾਲ ਹਾਈ ਕੋਰਟ ਤੋਂ ਨਹੀਂ ਮਿਲੀ ਰਾਹਤ, ਫਰੈਸ਼ ਰਿਮਾਂਡ ਆਰਡਰ ਨਾ ਆਉਣ ਕਰਕੇ ਟਲੀ ਸੁਣਵਾਈ, ਕੱਲ ਹਾਈ ਕੋਰਟ 'ਚ ਮੁੜ ਹੀਅਰਿੰਗ। ਚੰਡੀਗੜ੍ਹ ਪੀਯੂ ਦੇ ਐਫੀਡੇਵਿਟ ਖਿਲਾਫ ਹਾਈ ਕੋਰਟ 'ਚ ਪਟੀਸ਼ਨ ਦਾਖਲ, ਪਟੀਸ਼ਨ 'ਚ ਆਦੇਸ਼ ਨੂੰ ਦੱਸਿਆ ਗੈਰ ਸੰਵਿਧਾਨਿਕ, 7 ਜੁਲਾਈ ਨੂੰ ਹੋਵੇਗੀ ਮਾਮਲੇ ਦੀ ਅਗਲੀ ਸੁਣਵਾਈ। ਫਗਵਾੜਾ 'ਚ ਬਜ਼ੁਰਗ ਮਹਿਲਾ ਤੋਂ ਦਿਨ ਦਿਹਾੜੇ ਲੁੱਟ, ਪਰਸ ਖੋਹ ਕੇ ਫਰਾਰ ਹੋਏ ਲੁਟੇਰੇ, ਦਵਾਈ ਲੈਣ ਲਈ ਘਰ ਤੋਂ ਨਿਕਲੀ ਸੀ ਮਹਿਲਾ, ਹੋਈ ਜ਼ਖਮੀ। ਗੜਸ਼ੰਕਰ 'ਚ ਨਹਿਰ 'ਚ ਡਿੱਗਿਆ ਸਿਲੰਡਰਾਂ ਨਾਲ ਭਰਿਆ ਟਰੱਕ, ਸੜਕ ਤੇ ਰੇਲਿੰਗ ਨਾ ਹੋਣ ਤੇ ਵਿਗੜਿਆ ਸੰਤੁਲਨ, ਵਾਲ-ਵਾਲ ਬਚੀ ਟਰੱਕ ਡਰਾਈਵਰ ਦੀ ਜਾਨ। ਪਹਾੜਾਂ 'ਚ ਪਏ ਮੀਂਹ ਦਾ ਹੁਸ਼ਿਆਰਪੁਰ ਤੱਕ ਅਸਰ, ਭੰਗੀ ਚੋਚ ਅਚਾਨਕ ਆਇਆ ਸੈਲਾਬ, ਰਿਹਾਇਸ਼ੀ ਇਲਾਕਿਆਂ ਤੇ ਵੀ ਮੰਡਰਾਇਆ ਖਤਰਾ। ਹਰਿਆਣਾ ਦੇ ਮਾਨੇਸਰ 'ਚ ਕੌਮੀ ਅਰਬਨ ਲੋਕਲ ਬਾਡੀਜ਼ ਸੰਮੇਲਨ ਦਾ ਆਗਾਜ਼, ਲੋਕ ਸਭਾ ਸਪੀਕਰ ਓਮ ਬਿਰਲਾ ਨੇ ਕੀਤੀ ਸ਼ੁਰੂਆਤ, ਸੀਐਮ ਨਾਇਬ ਸੈਣੀ ਸਮੇਤ ਦੇਸ਼ ਭਰ ਤੋਂ ਸਰਕਾਰਾਂ ਦੇ ਨੁਮਾਇੰਦੇ ਹੋਏ ਸ਼ਾਮਲ। News18 Punjab ਦੇਖ ਰਹੇ ਹੋ ਤੁਸੀਂ, ਮੈਂ ਹਾਂ ਰਣਬੀਰ ਸਿੰਘ ਰਾਣਾ। ਬੁਲੇਟਿਨ ਦੀ ਸ਼ੁਰੂਆਤ ਕਰਾਂਗੇ ਵੱਡੀ ਖਬਰ ਦੇ ਨਾਲ। ਕੁਲਦੀਪ ਸਿੰਘ ਧਾਲੀਵਾਲ ਦੀ ਕੈਬਨਿਟ ਦੇ ਵਿੱਚੋਂ ਛੁੱਟੀ ਕਰ ਦਿੱਤੀ ਗਈ ਹੈ। ਕੁਲਦੀਪ ਸਿੰਘ ਧਾਲੀਵਾਲ ਨੇ ਮੰਤਰੀ ਅਹੁਦੇ ਤੋਂ ਵੀ ਅਸਤੀਫਾ ਦੇ ਦਿੱਤਾ ਹੈ। ਕੈਬਨਿਟ ਤੋਂ ਅਸਤੀਫਾ ਦੇਣ ਤੋਂ ਬਾਅਦ ਕੁਲਦੀਪ ਸਿੰਘ ਧਾਲੀਵਾਲ ਸਾਹਮਣੇ ਆਏ ਨੇ, ਮੀਡੀਆ ਨਾਲ ਗੱਲਬਾਤ ਉਹਨਾਂ ਦੇ ਵੱਲੋਂ ਕੀਤੀ ਗਈ ਹੈ। ਉਹਨਾਂ ਨੇ ਕਿਹਾ ਹੈ ਕਿ ਪੰਜਾਬ ਲਈ ਮੇਰੀ ਜੰਗ ਜਾਰੀ ਰਹੇਗੀ ਤੇ ਮੈਂ ਹਮੇਸ਼ਾ ਪਾਰਟੀ ਦਾ ਵਫਾਦਾਰ ਸਿਪਾਹੀ ਵਜੋਂ ਕੰਮ ਕਰਦਾ ਰਹਾਂਗਾ। ਕੈਬਨਿਟ ਤੋਂ ਬਾਹਰ ਕਰਨ ਦਾ ਕਾਰਨ ਪਾਰਟੀ ਦੱਸੇਗੀ। ਜਦੋਂ ਕੁਲਦੀਪ ਸਿੰਘ ਧਾਲੀਵਾਲ ਨੂੰ ਇਹ ਸਵਾਲ ਕੀਤਾ ਗਿਆ ਕਿ ਤੁਹਾਨੂੰ ਕੈਬਨਿਟ ਤੋਂ ਬਾਹਰ ਕਿਉਂ ਕੀਤਾ ਗਿਆ, ਤਾਂ ਉਹਨਾਂ ਕਿਹਾ ਕਿ ਇਸ ਸਵਾਲ ਦਾ ਜਵਾਬ ਪਾਰਟੀ ਦੱਸ ਸਕਦੀ ਹੈ, ਹਾਈ ਕਮਾਨ ਦੱਸ ਸਕਦੀ ਹੈ। ਉਹਨਾਂ ਇਹ ਵੀ ਕਿਹਾ ਕਿ ਮੈਂ ਮਹਿਕਮਿਆਂ ਦੀ ਲੜਾਈ ਵਿੱਚ ਨਹੀਂ ਹਾਂ, ਮੇਰੇ ਦਿਲ ਨੂੰ ਪੂਰੀ ਤਸੱਲੀ ਹੈ। ਹਾਈ ਕਮਾਨ ਨੇ ਮੈਨੂੰ 3.5 ਸਾਲ ਮੌਕਾ ਦਿੱਤਾ ਤੇ ਸਭ ਨੂੰ ਮੌਕਾ ਮਿਲਣਾ ਚਾਹੀਦਾ ਹੈ। ਦਰਅਸਲ ਅੱਜ ਕੁਲਦੀਪ ਸਿੰਘ ਧਾਲੀਵਾਲ ਕੋਲ ਜੋ ਵਿਭਾਗ ਸੀ NRI ਮਾਮਲਿਆਂ ਦਾ, ਉਸ ਨੂੰ ਉਹਨਾਂ ਤੋਂ ਲੈ ਕੇ ਸੰਜੀਵ ਅਰੋੜਾ ਨੂੰ ਦੇ ਦਿੱਤਾ ਗਿਆ, ਜਿਸ ਤੋਂ ਬਾਅਦ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਤੋਂ ਅਸਤੀਫਾ ਲੈ ਲਿਆ ਗਿਆ ਤੇ ਹੁਣ ਕੈਬਨਿਟ ਤੋਂ ਉਹਨਾਂ ਦੀ ਛੁੱਟੀ ਕਰ ਦਿੱਤੀ ਗਈ ਹੈ। ਕੈਬਨਿਟ ਤੋਂ ਬਾਹਰ ਹੋ ਗਏ ਨੇ ਕੁਲਦੀਪ ਸਿੰਘ ਧਾਲੀਵਾਲ ਤੇ ਸੰਜੀਵ ਅਰੋੜਾ ਨੂੰ ਐਂਟਰੀ ਮਿਲੀ ਹੈ, ਕੈਬਨਿਟ ਦੇ ਵਿੱਚ ਸ਼ਾਮਲ ਹੋਏ ਨੇ। ਪਰ ਦੂਜੇ ਪਾਸੇ ਕੁਲਦੀਪ ਸਿੰਘ ਧਾਲੀਵਾਲ ਦੇ ਵੱਲੋਂ ਪ੍ਰੈਸ ਕਾਨਫਰੰਸ ਵੀ ਕੀਤੀ ਗਈ, ਮੀਡੀਆ ਦੇ ਸਵਾਲਾਂ ਦੇ ਜਵਾਬ ਵੀ ਦਿੱਤੇ ਗਏ ਅਤੇ ਕਿਹਾ ਕਿ ਮੈਂ ਆਮ ਆਦਮੀ ਪਾਰਟੀ ਦਾ ਵਫਾਦਾਰ ਸਿਪਾਹੀ ਹਾਂ ਤੇ ਪਾਰਟੀ ਲਈ ਕੰਮ ਕਰਦਾ ਰਹਾਂਗਾ, ਪੰਜਾਬ ਲਈ ਮੇਰੀ ਜੰਗ ਜਾਰੀ ਰਹੇਗੀ।
ਇਹ ਗੱਲ ਕਹਿਣੀ ਚਾਹੁੰਦਾ, ਤੁਹਾਡਾ ਪੁੱਤਰ, ਤੁਹਾਡਾ ਭਰਾ ਪੰਜਾਬ ਨੂੰ ਕਦੀ ਪਿੱਠ ਨਹੀਂ ਦਊਗਾ। ਮੈਂ ਪੰਜਾਬ ਦਾ ਜੰਮਿਆ, ਮੈਂ ਪੰਜਾਬ ਦੇ ਪ੍ਰਸਿੱਧ ਕਿੱਸਾਕਾਰ ਹਾਸ਼ਮ ਸ਼ਾਹ ਦੇ ਪਿੰਡ 'ਚ ਜੰਮਿਆ। ਮੈਂ ਆਪਣੀ ਹਿੰਮਤ ਜਿਹੜੀ ਹੈ, ਹਾਸ਼ਮ ਫਤਿਹ ਨਸੀਬ ਤਿੰਨਾਂ ਨੂੰ ਜਿੰਨਾ ਹਿੰਮਤ ਨੂੰ ਯਾਰ ਬਣਾਇਆ, ਮੈਂ ਆਪਣੀ ਹਿੰਮਤ ਆਖਰੀ ਦਮ ਤੱਕ ਪੰਜਾਬ ਲਈ ਲਾਉਂਦਾ ਰਹੂੰਗਾ, ਆਪਣੇ ਹਲਕੇ ਲਈ ਲਾਉਂਦਾ ਰਹੂੰਗਾ। ਪੰਜਾਬ ਨੂੰ ਕੋਈ ਤੱਤੀ ਵਾ ਨਾ ਲੱਗੇ, ਇਹਦੇ ਲਈ ਮੈਂ ਆਪਣੀ ਜੰਗ ਜਿਹੜੀ ਹੈ ਉਹ ਜਾਰੀ ਰੱਖੂੰਗਾ। ਮੈਂ ਪੰਜਾਬ ਲਈ, ਪੰਜਾਬ ਦੇ ਅੰਦਰ ਜਿਹੜੀਆਂ ਕਾਲੀਆਂ ਤਾਕਤਾਂ ਉਹਨਾਂ ਦੇ ਖਿਲਾਫ ਜਿਹੜੀ ਮੇਰੀ ਜੰਗ ਹੈ, ਡਰੱਗ ਡੀਲਰਾਂ ਦੇ ਖਿਲਾਫ, ਯੁੱਧ ਨਸ਼ਿਆਂ ਦੇ ਵਿਰੁੱਧ ਜਿਹੜਾ ਉਹ ਮੇਰੀ ਮੁਹਿੰਮ ਜਿਹੜੀ ਹੈ ਜਾਰੀ ਰਹੂਗੀ। ਮੈਂ ਆਪਣੀ ਪਾਰਟੀ 'ਚ ਜਿੱਦਾਂ ਪਿਛਲੇ 10 ਸਾਲ ਤੋਂ ਕੰਮ ਕੀਤਾ, ਉਸੇ ਤਰ੍ਹਾਂ ਹੀ ਜਿੰਨੇ ਚਿਰ ਤੱਕ ਮੇਰਾ ਆਖਰੀ ਦਮ ਹੈ, ਜਿੰਨਾ ਚਿਰ ਤੱਕ ਮੇਰਾ ਆਖਰੀ ਸਾਹ ਹੈ, ਓਨਾ ਚਿਰ ਤੱਕ ਮੈਂ ਪੰਜਾਬ ਲਈ, ਪੰਜਾਬੀਆਂ ਲਈ, ਪੰਜਾਬੀ ਚਾਹੇ ਦੁਨੀਆ ਦੇ ਕਿਸੇ ਵੀ ਹਿੱਸੇ 'ਚ ਬੈਠੇ ਆ, ਮੈਂ ਉਹਨਾਂ ਲਈ ਆਪਣੀ ਜੰਗ ਜਿਹੜੀ ਆ, ਲੜਾਈ ਜਿਹੜੀ ਆ, ਮੈਂ ਜਾਰੀ ਰੱਖੂੰਗਾ। ਪੰਜਾਬ ਲਈ ਲੜਦਾ ਰਹੂੰਗਾ। ਜੋ ਵੀ ਪੰਜਾਬ ਲਈ ਆਵਾਜ਼ ਬੁਲੰਦ ਕਰਨੀ ਪਈ ਉਹ ਮੈਂ ਕਰਦਾ ਰਹੂੰਗਾ। ਮੈਂ ਤੁਹਾਨੂੰ ਕਈ ਵਾਰ ਫਿਰ ਮੈਂ ਤੁਹਾਨੂੰ ਦੁਹਰਾਉਂਦਾ ਜੀ, ਮੈਂ ਕਈ ਵਾਰ ਤੁਹਾਨੂੰ ਪਹਿਲਾਂ ਵੀ ਕਿਹਾ ਕਿ ਮੈਂ ਮਹਿਕਮੇ ਵਾਲੀ ਲੜਾਈ ਦੇ ਵਿੱਚ ਨਹੀਂ ਗਾ, ਮੇਰੀ ਲੜਾਈ ਸੈਪਰੇਟ ਹੈ। ਮੈਂ ਪੰਜਾਬ ਲਈ ਲੜਨਾ ਚਾਹੁੰਦਾ, ਪੰਜਾਬ ਲਈ ਮੇਰੀ ਲੜਾਈ ਆ। ਮੈਂ ਆਪਣੀ ਪਾਰਟੀ ਦਾ ਵਫਾਦਾਰ ਸਿਪਾਹੀ ਸੀਗਾ। ਮੈਂ ਜਿਹੜਾ 10 ਸਾਲ ਕੰਮ ਕੀਤਾ, ਮੈਂ 1 ਘੰਟਾ ਵੀ ਛੁੱਟੀ ਨਹੀਂ ਲਈ, ਅੱਗੋਂ ਵੀ ਇਸੇ ਤਰ੍ਹਾਂ ਆਪਣਾ ਕੰਮ ਜਿਹੜਾ ਜਾਰੀ ਰੱਖੂੰਗਾ।
ਤਾਂ ਕੈਬਨਿਟ ਤੋਂ ਬਾਹਰ ਹੋਣ ਤੋਂ ਬਾਅਦ ਕੁਲਦੀਪ ਸਿੰਘ ਧਾਲੀਵਾਲ ਮੀਡੀਆ ਦੇ ਮੁਖਾਤਬ ਹੋਏ ਨੇ, ਜਿੱਥੇ ਇੱਕ ਪਾਸੇ ਕੁਲਦੀਪ ਸਿੰਘ ਧਾਲੀਵਾਲ ਆਊਟ ਹੋਏ ਨੇ ਕੈਬਨਿਟ ਦੇ ਵਿੱਚੋਂ, ਉਧਰ ਸੰਜੀਵ ਅਰੋੜਾ ਦੀ ਕੈਬਨਿਟ ਦੇ ਵਿੱਚ ਐਂਟਰੀ ਹੋ ਗਈ ਹੈ। ਸੰਜੀਵ ਅਰੋੜਾ ਨੇ ਅੱਜ ਮੰਤਰੀ ਵਜੋਂ ਸਹੁੰ ਚੁੱਕ ਲਈ ਹੈ। ਸੰਜੀਵ ਅਰੋੜਾ ਨੂੰ ਇੰਡਸਟਰੀ ਅਤੇ NRI ਵਿਭਾਗ ਦਿੱਤਾ ਗਿਆ ਹੈ ਤੇ ਕੁਲਦੀਪ ਸਿੰਘ ਧਾਲੀਵਾਲ ਤੋਂ NRI ਵਿਭਾਗ ਵਾਪਸ ਲੈ ਲਿਆ ਗਿਆ। ਇਸ ਤੋਂ ਬਿਨਾਂ ਤਰਨਪ੍ਰੀਤ ਸਿੰਘ ਸੋਹਨ ਤੋਂ ਇੰਡਸਟਰੀ ਵਿਭਾਗ ਵਾਪਸ ਲਿਆ ਗਿਆ ਹੈ, ਜੋ ਸੰਜੀਵ ਅਰੋੜਾ ਨੂੰ ਦਿੱਤਾ ਗਿਆ। ਕੁਲਦੀਪ ਸਿੰਘ ਧਾਲੀਵਾਲ ਨੇ ਮੰਤਰੀ ਅਹੁਦੇ ਤੋਂ ਅਸਤੀਫਾ ਦਿੱਤਾ ਤਾਂ ਅੱਜ ਗਵਰਨਰ ਗੁਲਾਬ ਚੰਦ ਕਟਾਰੀਆ ਦੇ ਵੱਲੋਂ ਨਵੇਂ ਕੈਬਨਿਟ ਮੰਤਰੀ ਵਜੋਂ ਸੰਜੀਵ ਅਰੋੜਾ ਨੂੰ ਸਹੁੰ ਚੁਕਾਈ ਗਈ।
ਰਾਜ ਭਵਨ ਦੇ ਵਿੱਚ ਇਹ ਸਾਦਾ ਸਮਾਗਮ ਹੋਇਆ। ਮੁੱਖ ਮੰਤਰੀ ਸਮੇਤ ਕੁਝ ਕੈਬਨਿਟ ਮੰਤਰੀ ਇੱਥੇ ਮੌਜੂਦ ਰਹੇ। ਸੰਜੀਵ ਅਰੋੜਾ ਜੋ ਲੁਧਿਆਣਾ ਵੈਸਟ ਤੋਂ ਚੋਣ ਜਿੱਤੇ ਤੇ ਹੁਣ ਕੈਬਨਿਟ ਦੇ ਵਿੱਚ ਸ਼ਾਮਲ ਹੋ ਗਏ ਨੇ ਤੇ ਉਹਨਾਂ ਨੂੰ NRI ਅਤੇ ਇੰਡਸਟਰੀ ਵਿਭਾਗ ਸੌਂਪਿਆ ਗਿਆ ਹੈ। ਤਾਂ ਗਵਰਨਰ ਗੁਲਾਬ ਚੰਦ ਕਟਾਰੀਆ ਦੇ ਵੱਲੋਂ ਸਹੁੰ ਚੁਕਾਈ ਗਈ ਹੈ ਅਹੁਦੇ ਤੇ ਭੇਤ ਗੁਪਤ ਰੱਖਣ ਦੀ ਸੰਜੀਵ ਅਰੋੜਾ ਨੂੰ। ਸੰਜੀਵ ਅਰੋੜਾ ਲੁਧਿਆਣਾ ਵੈਸਟ ਤੋਂ ਜਿੱਤ ਕੇ ਆਏ, ਭਾਰਤ ਭੂਸ਼ਣ ਆਸ਼ੂ ਨੂੰ ਹਰਾਇਆ ਤੇ ਪਾਰਟੀ ਵੱਲੋਂ ਉਹਨਾਂ ਦੇ ਨਾਲ ਵਾਅਦਾ ਕੀਤਾ ਗਿਆ ਸੀ ਕਿ ਜੇਕਰ ਵਿਧਾਨ ਸਭਾ ਦੇ ਵਿੱਚ ਲੁਧਿਆਣਾ ਵੈਸਟ ਦੇ ਲੋਕ ਉਹਨਾਂ ਨੂੰ ਚੁਣ ਕੇ ਭੇਜਦੇ ਨੇ ਤਾਂ ਉਹਨਾਂ ਨੂੰ ਕੈਬਨਿਟ ਦੇ ਵਿੱਚ ਥਾਂ ਮਿਲੇਗੀ ਤੇ ਪਾਰਟੀ ਸੁਪਰੀਮੋ ਦੇ ਵੱਲੋਂ ਇਹ ਵਾਅਦਾ ਕੀਤਾ ਗਿਆ ਸੀ ਆਪਣੇ ਭਾਸ਼ਣ ਦੇ ਦੌਰਾਨ, ਜਿਸ ਨੂੰ ਹੁਣ ਪੁਗਾ ਦਿੱਤਾ ਗਿਆ ਹੈ, ਨਿਭਾ ਦਿੱਤਾ ਗਿਆ ਹੈ। ਤੇ ਹੁਣ ਲੁਧਿਆਣਾ ਵੈਸਟ ਤੋਂ ਵਿਧਾਇਕ ਵਜੋਂ ਜਿੱਤ ਕੇ ਆਏ ਸੰਜੀਵ ਅਰੋੜਾ ਨੂੰ ਕੈਬਨਿਟ ਦੇ ਵਿੱਚ ਥਾਂ ਮਿਲੀ ਹੈ ਤੇ ਉਹਨਾਂ ਨੂੰ NRI ਮਾਮਲੇ ਅਤੇ ਇੰਡਸਟਰੀ ਮਿਨਿਸਟਰ ਬਣਾਇਆ ਗਿਆ ਹੈ। ਤੇ ਹੁਣ ਗੱਲ ਕਰਦੇ ਹਾਂ ਕਿਸਾਨਾਂ ਦੀ। ਕਿਸਾਨਾਂ ਦੇ ਮੁੱਦੇ ਨੂੰ ਲੈ ਕੇ ਰਾਹੁਲ ਗਾਂਧੀ ਨੇ ਕੇਂਦਰ ਤੇ ਨਿਸ਼ਾਨਾ ਸਾਧਿਆ ਹੈ। ਰਾਹੁਲ ਗਾਂਧੀ ਨੇ ਕਿਹਾ ਹੈ ਕਿ ਕਿਸਾਨ ਨਿਤ ਦਿਨ ਖੁਦਕੁਸ਼ੀਆਂ ਕਰ ਰਹੇ ਨੇ, ਸਰਕਾਰ ਚੁੱਪ ਹੈ ਤੇ ਬੇਰੁਖੀ ਦੇ ਨਾਲ ਦੇਖ ਰਹੀ ਹੈ। ਰਾਹੁਲ ਗਾਂਧੀ ਦੇ ਵੱਲੋਂ ਕਿਸਾਨਾਂ ਨੂੰ ਲੈ ਕੇ ਵੱਡੀ ਸਟੇਟਮੈਂਟ ਦਿੱਤੀ ਗਈ ਹੈ। ਉਹਨਾਂ ਨੇ ਕਿਹਾ ਕਿ ਕਿਸਾਨ ਦੀ ਆਮਦਨ ਦੁੱਗਣੀ ਕਰਨ ਦਾ ਵਾਅਦਾ ਸੀ, ਪਰ ਜ਼ਿੰਦਗੀ ਅੱਧੀ ਹੋ ਗਈ ਹੈ। ਸਿਸਟਮ ਕਿਸਾਨਾਂ ਨੂੰ ਮਾਰ ਰਿਹਾ ਹੈ, ਸਰਕਾਰ ਤਮਾਸ਼ਾ ਦੇਖ ਰਹੀ ਹੈ ਅਤੇ ਕਿਸਾਨ ਹਰ ਦਿਨ ਕਰਜ਼ੇ ਦੇ ਵਿੱਚ ਡੁੱਬਦਾ ਜਾ ਰਿਹਾ ਹੈ। ਰਾਹੁਲ ਗਾਂਧੀ ਨੇ ਕਿਹਾ ਕਿ ਬੀਜ, ਖਾਦ, ਡੀਜ਼ਲ ਮਹਿੰਗਾ ਹੋ ਗਿਆ ਹੈ, ਪਰ MSP ਦੀ ਗਾਰੰਟੀ ਨਹੀਂ ਹੈ। ਕਿਸਾਨਾਂ ਦੀਆਂ ਮੰਗਾਂ ਨਜ਼ਰ ਅੰਦਾਜ਼ ਕੀਤੀਆਂ ਜਾ ਰਹੀਆਂ ਨੇ। ਰਾਹੁਲ ਗਾਂਧੀ ਨੇ ਕਿਹਾ ਕਿ ਮੋਦੀ ਜੀ ਨੇ ਕਿਹਾ ਸੀ ਕਿ ਕਿਸਾਨ ਦੀ ਆਮਦਨ ਦੁੱਗਣੀ ਕਰਾਂਗੇ, ਪਰ ਅਜਿਹਾ ਨਹੀਂ ਹੋਇਆ। ਰਾਹੁਲ ਗਾਂਧੀ ਨੇ ਮਹਾਰਾਸ਼ਟਰ ਦੇ ਵਿੱਚ ਕਿਸਾਨ ਖੁਦਕੁਸ਼ੀਆਂ ਦਾ ਹਵਾਲਾ ਦੇ ਕੇ ਮੋਦੀ ਸਰਕਾਰ ਨੂੰ ਘੇਰਿਆ ਹੈ। ਉਧਰ ਬੀਜੇਪੀ ਆਗੂ ਅਮਿਤ ਮਾਲਵੀਆ ਦਾ ਪਲਟਵਾਰ ਵੀ ਸਾਹਮਣੇ ਆਇਆ। ਉਹਨਾਂ ਕਿਹਾ ਕਿ ਮ੍ਰਿਤਕਾਂ ਦੀ ਗਿਣਤੀ ਦੀ ਸਿਆਸਤ ਘਿਨਾਉਣੀ ਹੈ। ਅਮਿਤ ਮਾਲਵੀਆ ਦੇ ਵੱਲੋਂ ਇਹ ਪਲਟਵਾਰ ਰਾਹੁਲ ਗਾਂਧੀ ਤੇ ਕੀਤਾ ਗਿਆ। ਰਾਹੁਲ ਗਾਂਧੀ ਦੇ ਵੱਲੋਂ ਟਵੀਟ ਵੀ ਕੀਤਾ ਗਿਆ, ਜਿਸ ਦੇ ਵਿੱਚ ਉਹਨਾਂ ਕਿਸਾਨ ਖੁਦਕੁਸ਼ੀਆਂ ਦਾ ਮੁੱਦਾ ਚੁੱਕਿਆ ਹੈ। ਰਾਹੁਲ ਗਾਂਧੀ ਨੇ ਲਿਖਿਆ ਕਿ ਕਿਸਾਨ ਖੁਦਕੁਸ਼ੀਆਂ ਕੀ ਸਿਰਫ ਇੱਕ ਅੰਕੜਾ ਹੈ? ਸਰਕਾਰ ਚੁੱਪ ਹੈ, ਬੇਰੁਖੀ ਨਾਲ ਦੇਖ ਰਹੀ ਹੈ। ਕਿਸਾਨ ਦਿਨੋਂ ਦਿਨ ਕਰਜ਼ੇ ਵਿੱਚ ਡੁੱਬਦਾ ਜਾ ਰਿਹਾ ਹੈ। ਬੀਜ ਮਹਿੰਗੇ ਹਨ, ਖਾਦ ਮਹਿੰਗੀ ਹੈ, ਡੀਜ਼ਲ ਮਹਿੰਗਾ ਹੈ, ਪਰ MSP ਦੀ ਕੋਈ ਗਾਰੰਟੀ ਨਹੀਂ ਹੈ। ਜਦੋਂ ਉਹ ਕਰਜ਼ਾ ਮੁਆਫੀ ਦੀ ਮੰਗ ਕਰਦੇ ਨੇ ਤਾਂ ਉਹਨਾਂ ਨੂੰ ਨਜ਼ਰ ਅੰਦਾਜ਼ ਕਰ ਦਿੱਤਾ ਜਾਂਦਾ ਹੈ। ਰਾਹੁਲ ਗਾਂਧੀ ਨੇ ਲਿਖਿਆ ਕਿ ਮੋਦੀ ਜੀ ਨੇ ਕਿਹਾ ਸੀ ਕਿ ਉਹ ਕਿਸਾਨ ਦੀ ਆਮਦਨ ਦੁੱਗਣੀ ਕਰਨਗੇ, ਪਰ ਅੱਜ ਹਾਲਾਤ ਅਜਿਹੇ ਨੇ ਕਿ ਅੰਨਦਾਤੇ ਦੀ ਜ਼ਿੰਦਗੀ ਅੱਧੀ ਹੁੰਦੀ ਜਾ ਰਹੀ ਹੈ। ਇਹ ਸਿਸਟਮ ਕਿਸਾਨਾਂ ਨੂੰ ਮਾਰ ਰਿਹਾ ਹੈ ਚੁੱਪਚਾਪ ਪਰ ਲਗਾਤਾਰ, ਅਤੇ ਮੋਦੀ ਜੀ ਆਪਣੀ PR ਦਾ ਤਮਾਸ਼ਾ ਦੇਖ ਰਹੇ ਨੇ।
ਤੇ ਉਧਰ ਪੰਜਾਬ ਵਿਧਾਨ ਸਭਾ ਸਪੀਕਰ ਕੁਲਤਾਰ ਸਿੰਘ ਸੰਧਵਾਂ ਨੇ ਵੀ ਮਹਾਰਾਸ਼ਟਰ 'ਚ ਕਿਸਾਨ ਖੁਦਕੁਸ਼ੀਆਂ ਦੇ ਮੁੱਦੇ ਤੇ ਕੇਂਦਰ ਸਰਕਾਰ ਨੂੰ ਘੇਰਿਆ ਹੈ। ਸੰਧਵਾਂ ਨੇ ਕਿਹਾ ਕਿ 767 ਕਿਸਾਨ ਮਹਾਰਾਸ਼ਟਰ ਦੇ ਵਿੱਚ 3 ਮਹੀਨਿਆਂ ਦੇ ਵਿੱਚ ਖੁਦਕੁਸ਼ੀ ਕਰ ਚੁੱਕੇ ਨੇ। ਹਰ ਰੋਜ਼ 8 ਮੌਤਾਂ ਹੋ ਰਹੀਆਂ ਨੇ। ਸਿਰਫ 376 ਪਰਿਵਾਰਾਂ ਨੂੰ ਸਰਕਾਰੀ ਮਦਦ ਮਿਲੀ ਹੈ, ਬਾਕੀਆਂ ਨਾਲ ਮੌਤ ਤੋਂ ਬਾਅਦ ਵੀ ਧੋਖਾ ਹੋਇਆ ਹੈ। ਦੁੱਗਣੀ ਆਮਦਨ ਦਾ ਵਾਅਦਾ ਕਰਨ ਵਾਲਿਆਂ ਨੇ ਕਿਸਾਨਾਂ ਨੂੰ ਅੱਧਾ ਵੀ ਜ਼ਿੰਦਾ ਨਹੀਂ ਛੱਡਿਆ। ਇਹ ਖੁਦਕੁਸ਼ੀ ਨਹੀਂ ਹੈ, ਇਹ ਸਿਸਟਮ ਵੱਲੋਂ ਕੀਤਾ ਗਿਆ ਸੰਗਠਿਤ ਕਤਲ ਹੈ। ਤੇ ਉਧਰ ਆਪ ਸੁਪਰੀਮੋ ਅਰਵਿੰਦ ਕੇਜਰੀਵਾਲ ਦਾ ਵੱਡਾ ਬਿਆਨ ਸਾਹਮਣੇ ਆਇਆ। ਉਹਨਾਂ ਕਿਹਾ ਕਿ ਸਾਡਾ ਕਾਂਗਰਸ ਦੇ ਨਾਲ ਹੁਣ ਕੋਈ ਗੱਠਜੋੜ ਨਹੀਂ ਹੈ। ਕੇਜਰੀਵਾਲ ਨੇ ਕਿਹਾ ਕਿ ਮੌਜੂਦਾ ਸਮੇਂ ਇੰਡੀਆ ਗੱਠਜੋੜ ਕੁਝ ਨਹੀਂ ਹੈ, ਉਹ ਗੱਠਜੋੜ ਸਿਰਫ ਲੋਕ ਸਭਾ ਚੋਣਾਂ ਲਈ ਸੀ। ਇਸ ਦੇ ਨਾਲ ਹੀ ਅਰਵਿੰਦ ਕੇਜਰੀਵਾਲ ਨੇ ਵੱਡਾ ਦਾਅਵਾ ਕਰ ਦਿੱਤਾ। ਉਹਨਾਂ ਕਿਹਾ ਕਿ ਪੰਜਾਬ ਦੇ ਵਿੱਚ 2027 ਦੇ ਵਿੱਚ ਮੁੜ ਤੋਂ ਆਮ ਆਦਮੀ ਪਾਰਟੀ ਦੀ ਸਰਕਾਰ ਬਣੇਗੀ। ਅਰਵਿੰਦ ਕੇਜਰੀਵਾਲ ਗੁਜਰਾਤ ਪਹੁੰਚੇ ਹੋਏ ਸਨ, ਜਿਸ ਦੌਰਾਨ ਉਹਨਾਂ ਦੇ ਵੱਲੋਂ ਦੋ ਵੱਡੇ ਬਿਆਨ ਦਿੱਤੇ ਗਏ, ਜਿੱਥੇ ਇੱਕ ਪਾਸੇ ਪੰਜਾਬ ਦੇ ਵਿੱਚ ਦੁਬਾਰਾ 2027 'ਚ ਸਰਕਾਰ ਬਣਾਉਣ ਦਾ ਦਾਅਵਾ ਕੀਤਾ ਗਿਆ, ਉੱਥੇ ਦੂਜੇ ਪਾਸੇ ਇਹ ਵੀ ਕਿਹਾ ਗਿਆ ਕਿ ਕਾਂਗਰਸ ਨਾਲ ਹੁਣ ਸਾਡਾ ਕੋਈ ਗੱਠਜੋੜ ਨਹੀਂ ਹੈ।
हमारा कोई गठबंधन नहीं है कांग्रेस के साथ। नहीं, कोई गठबंधन होता तो विसावदर में चुनाव क्यों लड़े वो लोग? विसावदर में वो हमें हराने के लिए आए थे। बीजेपी ने कांग्रेस को भेजा था, इनको हराओ, इनके वोट काटो। कांग्रेस ने ढंग से काम नहीं किया, खूब डांट पड़ी बीजेपी की। उसके बाद उनको, कांग्रेस वालों को, तुम ठीक से काम नहीं करते हो। वो इंडिया अलायंस लोकसभा का था, अब हमारी तरफ से कोई नहीं है। गुजरात में चुनाव लड़ेंगे, गुजरात में चुनाव जीतेंगे, गुजरात में सरकार बनाएंगे। कोई बात नहीं, होता रहता है ऊपर नीचे ऊपर नीचे। पंजाब में जीतेंगे, पंजाब में सरकार दोबारा बनेगी हमारी और गुजरात में भी सरकार बनेगी।
ਅੱਗੇ ਵਧਦੇ ਹਾਂ, ਸਿੱਖ ਪ੍ਰਚਾਰਕ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਦੀਆਂ ਮੁਸ਼ਕਲਾਂ ਵੱਧ ਸਕਦੀਆਂ ਨੇ। ਦਰਅਸਲ ਰੇਪ ਮਾਮਲੇ ਦੇ ਵਿੱਚ ਪੁਲਿਸ ਦੀ ਰਿਪੋਰਟ ਤੋਂ ਕੋਰਟ ਸੰਤੁਸ਼ਟ ਨਹੀਂ ਹੈ। ਪੁਲਿਸ ਦੀ ਕਲੋਜ਼ਰ ਰਿਪੋਰਟ ਤੇ ਅਸਹਿਮਤੀ ਜਤਾਈ ਗਈ ਹੈ। ਮੈਜਿਸਟ੍ਰੇਟ ਨੇ ਹਾਈ ਕੋਰਟ ਨੂੰ ਆਪਣੀ ਰਿਪੋਰਟ ਭੇਜ ਦਿੱਤੀ ਹੈ ਅਤੇ ਇਸ ਮਾਮਲੇ ਦੇ ਵਿੱਚ ਹਾਈ ਕੋਰਟ 'ਚ ਹੁਣ ਸੁਣਵਾਈ ਹੋਵੇਗੀ। ਹਾਈ ਕੋਰਟ ਨੇ ਪੁਲਿਸ ਨੂੰ ਰਿਪੋਰਟ ਤੇ ਪੱਖ ਪੇਸ਼ ਕਰਨ ਦਾ ਹੁਕਮ ਦਿੱਤਾ ਹੈ। ਹਾਈ ਕੋਰਟ ਦੇ ਹੁਕਮਾਂ ਤੇ ਪਿਛਲੇ ਸਾਲ FIR ਦਰਜ ਕੀਤੀ ਗਈ ਸੀ। 19 ਦਸੰਬਰ 2024 ਨੂੰ ਹਾਈ ਕੋਰਟ ਨੇ ਪੰਜਾਬ ਪੁਲਿਸ ਨੂੰ ਇਸ ਮਾਮਲੇ ਦੀ ਜਾਂਚ ਪੂਰੀ ਕਰਨ ਅਤੇ ਮੈਜਿਸਟ੍ਰੇਟ ਨੂੰ ਰਿਪੋਰਟ ਪੇਸ਼ ਕਰਨ ਦੇ ਨਿਰਦੇਸ਼ ਦਿੱਤੇ ਸਨ। ਅਦਾਲਤ ਨੇ ਇਹ ਵੀ ਕਿਹਾ ਸੀ ਕਿ ਜੇਕਰ ਮੈਜਿਸਟ੍ਰੇਟ ਜਾਂਚ ਰਿਪੋਰਟ ਤੋਂ ਸੰਤੁਸ਼ਟ ਨਹੀਂ ਹੈ ਤਾਂ ਇਸ ਨੂੰ ਹਾਈ ਕੋਰਟ ਨੂੰ ਭੇਜਿਆ ਜਾਵੇ। ਤੇ ਹੁਣ ਮੈਜਿਸਟ੍ਰੇਟ ਨੇ ਪੰਜਾਬ ਪੁਲਿਸ ਦੀ ਕਲੋਜ਼ਰ ਰਿਪੋਰਟ ਨਾਲ ਅਸਹਿਮਤੀ ਜਤਾ ਦਿੱਤੀ ਹੈ ਅਤੇ ਇਸ ਨੂੰ ਹਾਈ ਕੋਰਟ ਨੂੰ ਭੇਜ ਦਿੱਤਾ ਹੈ, ਜਿਸ ਤੋਂ ਬਾਅਦ ਹਾਈ ਕੋਰਟ ਨੇ ਪਟੀਸ਼ਨ ਕਰਤਾ ਦੇ ਵਕੀਲ ਤੇ ਪੰਜਾਬ ਸਰਕਾਰ ਨੂੰ ਅਗਲੀ ਸੁਣਵਾਈ ਵਿੱਚ ਇਸ ਰਿਪੋਰਟ ਤੇ ਆਪਣਾ ਪੱਖ ਪੇਸ਼ ਕਰਨ ਦੇ ਹੁਕਮ ਦਿੱਤੇ ਨੇ।
ਕਿ ਤੁਹਾਨੂੰ ਪਤਾ ਹੀ ਹੈ ਕਿ 12 ਸਾਲ ਬਾਅਦ ਇੱਕ ਕੁੜੀ ਨੂੰ ਇਨਸਾਫ ਦੀ ਥੋੜੀ ਉਮੀਦ ਜਾਗੀ ਸੀ ਕਿ FIR ਦਰਜ ਹੋਈ ਸੀ ਦਸੰਬਰ 2024 ਚ, 12 ਸਾਲ ਬਾਅਦ ਹੋਈ ਸੀ। ਉਸ ਤੋਂ ਬਾਅਦ ਜੀ ਇਨਵੈਸਟੀਗੇਸ਼ਨ ਸਟਾਰਟ ਹੋ ਗਈ ਸੀ ਇਸ ਕੇਸ 'ਚ, ਜੋ ਕਿ ਹਜੇ ਤੱਕ ਚੱਲ ਰਹੀ ਸੀ। ਇਨਵੈਸਟੀਗੇਸ਼ਨ 'ਚ ਪੁਲਿਸ ਨੇ ਕੈਂਸਲੇਸ਼ਨ ਰਿਪੋਰਟ ਫਾਈਲ ਕਰ ਦਿੱਤੀ ਸੀ, ਬਟ ਕੈਂਸਲੇਸ਼ਨ ਤੋਂ ਪਹਿਲਾਂ ਇੱਕ ਰਿਪੋਰਟ, ਕਿਉਂਕਿ ਇਹ ਸਾਰਾ ਮਾਮਲਾ ਕੋਰਟ ਦੀ ਆਬਜ਼ਰਵੇਸ਼ਨ ਦੇ ਵਿੱਚ ਸੀ ਤੇ ਕੋਰਟਸ ਨੂੰ, ਜਿਹੜੀਆਂ ਹੇਠਲੀਆਂ ਕੋਰਟਾਂ ਨੇ, ਉਹਨਾਂ ਨੂੰ ਡਾਇਰੈਕਸ਼ਨ ਦਿੱਤੀ ਗਈ ਸੀ ਕਿ ਇਨਵੈਸਟੀਗੇਸ਼ਨ ਦੇ ਜਿੰਨੇ ਵੀ ਸਟੈਪਸ ਹੋਣਗੇ, ਉਹਨਾਂ ਦੀ ਰਿਪੋਰਟਾਂ ਨੂੰ ਹਾਈ ਕੋਰਟ ਸਬਮਿਟ ਕਰਵਾਉਣਗੇ। ਤੇ ਹੁਣ ਜੀ ਉਹ ਰਿਪੋਰਟ ਆ ਚੁੱਕੀ ਹੈ, ਜਿਸ 'ਚ District and Session Judge Patiala the report ਹੈ ਕਿ ਇਹ ਜਿਹੜੀ ਵੀ ਇਨਵੈਸਟੀਗੇਸ਼ਨ ਹੈ, ਇਹ ਅਕੋਰਡੈਂਸ ਵਿਦ ਲਾਅ ਨਹੀਂ ਹੋਈ ਔਰ ਇਹ ਇੰਪ੍ਰੋਪਰ ਹੈ।
ਇਹੀ ਮੇਰੇ ਖਿਆਲ ਜਦੋਂ ਇੱਥੇ ਕੇਸ ਚੱਲ ਰਿਹਾ ਸੀਗਾ, ਕੋਰਟ ਦੇ ਆਰਡਰ ਵੀ ਸੀਗੇ ਕਿ ਜੇ ਪਟਿਆਲਾ ਕੋਰਟ ਨਹੀਂ ਸੈਟੀਸਫਾਈ ਹੋਏਗੀ ਤਾਂ ਵਾਪਸ ਉਹ ਇੱਥੇ ਰਿਪੋਰਟ ਭੇਜ ਸਕਦੇ ਨੇ ਤੇ ਤੁਸੀਂ ਕੇਸ ਪਰਸਿਊ ਕਰ ਸਕਦੇ ਹੋ।
ਜੀ ਬਿਲਕੁਲ
ਕਿਆ ਜਦੋਂ ਇਹ ਕੈਂਸਲੇਸ਼ਨ ਰਿਪੋਰਟ 'ਚ ਹੈ ਕੀ ਹੈ?
ਜੀ, ਕੈਂਸਲੇਸ਼ਨ ਰਿਪੋਰਟ 'ਚ ਉਹਨਾਂ ਨੇ ਕਿਹਾ ਹੈ ਕਿ ਜਿਹੜੇ ਬਾਬਾ ਢੱਡਰੀਆਂ ਵਾਲੇ ਰਣਜੀਤ ਸਿੰਘ ਨੇ, ਉਹਨਾਂ ਦੇ ਖਿਲਾਫ ਕੋਈ ਵੀ ਜੁਰਮ ਨਹੀਂ ਬਣ ਰਿਹਾ, ਬਟ ਜਿਹੜੀ ਵੀ ਇਨਵੈਸਟੀਗੇਸ਼ਨ ਹੈ, ਜਿਸ ਤਰੀਕੇ ਨਾਲ ਉਹ ਹੋਣੀ ਚਾਹੀਦੀ ਸੀ, ਉਸ ਤਰੀਕੇ ਨਾਲ ਨਹੀਂ ਹੋਈ। ਇਹ ਪ੍ਰੋਪਰ ਇਨਪ੍ਰੋਪਰ ਹੈ ਔਰ ਇਲੀਗਲ ਵੀ ਹੈ। ਇਸੇ ਕਰਕੇ ਇਹਦੇ ਵਿੱਚ ਸੈਸ਼ਨ ਜੱਜ ਦੀ ਰਿਪੋਰਟ ਆਈ ਹੈ ਕਿ ਜਿਹੜੀ ਪੁਲਿਸ ਹੈ, ਉਹ ਸ਼ਾਇਦ ਇਨਫਲੂਐਂਸਡ ਸੀ, ਜਿਨ੍ਹਾਂ ਨੇ ਆਪਣੀ ਜਿਹੜੀ FIR ਹੈ ਜਾਂ ਇਨਵੈਸਟੀਗੇਸ਼ਨ ਨੂੰ ਚੰਗੀ ਤਰ੍ਹਾਂ ਪ੍ਰੋਸੀਡ ਨਹੀਂ ਕੀਤਾ ਤੇ ਇਨਵੈਸਟੀਗੇਸ਼ਨ ਪ੍ਰੋਪਰਲੀ ਕੀਤੀ ਹੀ ਨਹੀਂ।
ਇਨਵੈਸਟੀਗੇਸ਼ਨ ਹੁਣ ਦੁਬਾਰਾ ਤੋਂ ਹਾਈ ਕੋਰਟ 'ਚ ਮਾਮਲਾ ਆ ਚੁੱਕਿਆ ਕਿਉਂਕਿ ਰਿਪੋਰਟ ਇੱਥੇ ਆਣੀ ਸੀ। ਅੱਗੇ ਤੁਸੀਂ ਕਿਵੇਂ ਦੇਖਦੇ ਹੋ ਜਾਂ ਉਹਨਾਂ ਦੇ ਵਕੀਲਾਂ ਨੇ ਹੁਣ ਅੱਗੇ ਕੀ ਕਿਹਾ?
ਹਜੇ ਤੱਕ ਜੀ ਮਾਮਲਾ ਸਿਰਫ ਹਾਈ ਕੋਰਟ ਆਇਆ ਹੈ ਤੇ ਇਹ ਪੂਰੇ ਪੱਖ ਕੋਰਟ ਦੇ ਸਾਹਮਣੇ ਰੱਖੇ ਜਾਣਗੇ। ਰਿਪੋਰਟਸ ਆਲਰੇਡੀ ਕੋਰਟ 'ਚ ਸਬਮਿਟ ਹੋ ਚੁੱਕੀਆਂ ਨੇ। ਜਿਵੇਂ ਵੀ ਆਨਰੇਬਲ ਜੱਜ ਸਾਹਿਬ ਦੀਆਂ ਹਦਾਇਤਾਂ ਹੋਣਗੀਆਂ ਔਰ ਅਸੀਂ ਇਸ ਕੇਸ ਨੂੰ ਅੱਗੇ ਪ੍ਰੋਸੀਡ ਕਰਾਂਗੇ।
ਨੈਕਸਟ ਡੇਟ ਕਿਹੜੀ ਲੱਗੀ ਹੈ ਜੀ?
ਇਹਦੇ ਵਿੱਚ ਜੀ 4 ਅਗਸਤ 2025 ਹੈ ਨੈਕਸਟ ਡੇ।
ਤੁਸੀਂ ਰਿਪੋਰਟ ਹਾਲਾਂਕਿ ਪੜ੍ਹੀ ਹੋਣੀ, ਕਿਆ ਇਹ ਪਬਲਿਕ ਡੋਮੇਨ ਦਾ ਪਾਰਟ ਹੈ ਜਾਂ ਇਹਦੇ ਚ ਰਿਪੋਰਟ 'ਚ ਕੀ ਉਹਨਾਂ ਨੇ ਅਸੰਤੁਸ਼ਟੀ ਜਤਾਈ, ਸੈਟੀਸਫੈਕਸ਼ਨ ਕਿਉਂ ਨਹੀਂ, ਕੀ ਖਾਮੀਆਂ ਗਿਣਵਾਈਆਂ ਨੇ?
ਜੀ ਹਜੇ ਤੱਕ ਇਹ ਕੇਸ ਅੰਡਰ ਇਨਵੈਸਟੀਗੇਸ਼ਨ ਹੈ, ਕਿਉਂਕਿ ਇੱਕ ਵਾਰ ਇਹਦੇ ਵਿੱਚ ਰਿਪੋਰਟ ਆ ਚੁੱਕੀ ਹੈ ਕਿ ਇਨਵੈਸਟੀਗੇਸ਼ਨ ਪ੍ਰੋਪਰਲੀ ਨਹੀਂ ਹੋਈ ਤੇ ਮੈਂ ਇਸ ਦੀਆਂ ਖਾਮੀਆਂ ਨੂੰ ਡਿਸਕਲੋਜ਼ ਨਹੀਂ ਕਰਨੀ ਚਾਹਾਂਗੀ, ਕਿਉਂਕਿ this is the part of investigation.
ਜਿਹੜੇ ਪੀੜਿਤ ਪੱਖ ਨੇ, ਉਹਨਾਂ ਦੇ ਭਾਈ ਨਾਲ ਗੱਲ ਹੋਈ ਹੋਣੀ, ਉਹਨਾਂ ਦਾ ਕੀ ਕਹਿਣਾ ਹੈ?
ਉਹਨਾਂ ਦਾ ਕਹਿਣਾ ਜੀ ਸਾਨੂੰ ਇਨਸਾਫ ਦੀ ਆਨਰੇਬਲ ਹਾਈ ਕੋਰਟ ਵੱਲੋਂ ਪੂਰੀ ਉਮੀਦ ਹੈ ਔਰ ਸਾਨੂੰ ਕੋਰਟਾਂ ਤੇ ਪੂਰਾ ਭਰੋਸਾ ਹੈ।
ਤੇ ਉਧਰ ਰਣਜੀਤ ਸਿੰਘ ਢੱਡਰੀਆਂ ਵਾਲੇ ਕੈਬਨਿਟ ਮੰਤਰੀ ਅਮਨ ਅਰੋੜਾ ਨੂੰ ਮਿਲੇ ਨੇ। ਅਮਨ ਅਰੋੜਾ ਦੀ ਰਿਹਾਇਸ਼ ਤੇ ਪਹੁੰਚ ਕੇ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਦੇ ਵੱਲੋਂ ਉਹਨਾਂ ਨਾਲ ਮੁਲਾਕਾਤ ਕੀਤੀ ਗਈ ਹੈ। ਗੁਰਮਤਿ ਵਿਚਾਰਾਂ ਨੂੰ ਸੁਣਨ ਦਾ ਮੌਕਾ ਮਿਲਿਆ। ਅਮਨ ਅਰੋੜਾ ਦੇ ਵੱਲੋਂ ਇਹ ਪ੍ਰਤੀਕਿਰਿਆ ਦਿੱਤੀ ਗਈ। ਉਹਨਾਂ ਕਿਹਾ ਕਿ ਪੰਜਾਬ ਦੀ ਤਰੱਕੀ ਲਈ ਕੰਮ ਕਰਨ ਦਾ ਆਸ਼ੀਰਵਾਦ ਦਿੱਤਾ ਗਿਆ ਹੈ। ਰਣਜੀਤ ਸਿੰਘ ਢੱਡਰੀਆਂ ਵਾਲੇ ਅਮਨ ਅਰੋੜਾ ਦੀ ਰਿਹਾਇਸ਼ ਤੇ ਪਹੁੰਚੇ, ਉਹਨਾਂ ਨਾਲ ਮੁਲਾਕਾਤ ਕੀਤੀ। ਤਸਵੀਰਾਂ ਸਾਹਮਣੇ ਆਈਆਂ ਨੇ, ਕੁਝ ਵੀਡੀਓਜ਼ ਸਾਹਮਣੇ ਆਈਆਂ ਨੇ, ਜਿਸ ਤੋਂ ਬਾਅਦ ਅਮਨ ਅਰੋੜਾ ਨੇ ਕਿਹਾ ਕਿ ਰਣਜੀਤ ਸਿੰਘ ਢੱਡਰੀਆਂ ਵਾਲੇ ਨਾਲ ਮੁਲਾਕਾਤ ਕਰਨ ਤੋਂ ਬਾਅਦ ਕਿ ਗੁਰਮਤਿ ਵਿਚਾਰਾਂ ਨੂੰ ਸੁਣਨ ਦਾ ਉਹਨਾਂ ਨੂੰ ਮੌਕਾ ਮਿਲਿਆ ਏ ਤੇ ਪੰਜਾਬ ਦੀ ਤਰੱਕੀ ਲਈ ਕੰਮ ਕਰਨ ਦਾ ਆਸ਼ੀਰਵਾਦ ਵੀ ਮਿਲਿਆ ਏ।
ਤੇ ਉਧਰ ਬਿਕਰਮ ਮਜੀਠੀਆ ਨੂੰ ਫਿਲਹਾਲ ਹਾਈ ਕੋਰਟ ਤੋਂ ਰਾਹਤ ਨਹੀਂ ਮਿਲੀ ਹੈ ਤੇ ਨਾਲ ਹੀ ਫਰੈਸ਼ ਰਿਮਾਂਡ ਆਰਡਰ ਨਾ ਆਉਣ ਕਰਕੇ ਇਹ ਸੁਣਵਾਈ ਟਲੀ ਹੈ। ਕੱਲ ਹਾਈ ਕੋਰਟ ਦੇ ਵਿੱਚ ਮੁੜ ਤੋਂ ਇਸ ਮਾਮਲੇ ਦੀ ਸੁਣਵਾਈ ਹੋਣੀ ਹੈ। ਮਜੀਠੀਆ ਨੇ ਵਿਜੀਲੈਂਸ ਦੇ ਰਿਮਾਂਡ ਤੇ ਨੇ ਅਤੇ ਉਹਨਾਂ ਨੂੰ ਗ੍ਰਿਫਤਾਰੀ ਨੂੰ ਵੀ ਚੁਣੌਤੀ ਦਿੱਤੀ ਹੈ। ਕੱਲ ਮੋਹਾਲੀ ਕੋਰਟ ਨੇ ਮਜੀਠੀਆ ਦਾ ਰਿਮਾਂਡ 4 ਦਿਨ ਹੋਰ ਵਧਾ ਦਿੱਤਾ ਸੀ। ਹਾਲਾਂਕਿ ਇਹ ਚੁਣੌਤੀ ਗ੍ਰਿਫਤਾਰੀ ਨੂੰ ਲੈ ਕੇ ਵੀ ਸੀ, ਰਿਮਾਂਡ ਨੂੰ ਲੈ ਕੇ ਵੀ ਸੀ, ਜਿਸ ਤੋਂ ਬਾਅਦ ਅੱਜ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਸੁਣਵਾਈ ਹੋਣੀ ਸੀ, ਪਰ ਇਹ ਸੁਣਵਾਈ ਫਿਲਹਾਲ ਟਾਲ ਦਿੱਤੀ ਗਈ ਹੈ। ਕੱਲ ਨੂੰ ਹੁਣ ਮੁੜ ਤੋਂ ਸੁਣਵਾਈ ਹੋਣੀ ਹੈ ਅਤੇ ਇਸ ਦਾ ਕਾਰਨ ਦੱਸਿਆ ਗਿਆ ਕਿ ਫਰੈਸ਼ ਰਿਮਾਂਡ ਆਰਡਰ ਨਾ ਆਉਣ ਕਰਕੇ ਇਹ ਸੁਣਵਾਈ ਟਲੀ ਹੈ। ਕੱਲ ਨੂੰ ਹਾਈ ਕੋਰਟ ਦੇ ਵਿੱਚ ਇਸ ਮਾਮਲੇ ਦੀ ਮੁੜ ਤੋਂ ਸੁਣਵਾਈ ਹੋਣੀ ਹੈ। ਬਿਕਰਮ ਮਜੀਠੀਆ ਵਿਜੀਲੈਂਸ ਦੀ ਗ੍ਰਿਫਤ ਦੇ ਵਿੱਚ ਨੇ, ਰਿਮਾਂਡ ਤੇ ਨੇ, ਉਹਨਾਂ ਤੋਂ ਲਗਾਤਾਰ ਪੁੱਛਗਿੱਛ ਕੀਤੀ ਜਾ ਰਹੀ ਹੈ ਤੇ ਉਹਨਾਂ ਦੇ ਵੱਲੋਂ ਆਪਣੀ ਗ੍ਰਿਫਤਾਰੀ ਨੂੰ ਚੁਣੌਤੀ ਦੇਣ ਲਈ ਇਹ ਪਟੀਸ਼ਨ ਦਾਇਰ ਕੀਤੀ ਗਈ ਸੀ।
ਬਿਕਰਮ ਸਿੰਘ ਮਜੀਠੀਆ ਦੇ ਵਕੀਲਾਂ ਨੇ ਆਪਣੇ ਵੱਲੋਂ ਇੱਕ ਪਟੀਸ਼ਨ ਪਾਈ ਹੋਈ ਸੀਗੀ, ਜਿਹਦੇ ਵਿੱਚ ਉਹਨਾਂ ਨੇ ਪਿਛਲੇ ਰਿਮਾਂਡ ਦੇ ਆਰਡਰ ਜਿਹੜੇ ਨੇ 26 ਜੂਨ ਵਾਲੇ, ਉਹ ਚੈਲੰਜ ਕੀਤੇ ਸੀਗੇ। ਤੇ ਕਿਉਂਕਿ ਉਹ ਰਿਮਾਂਡ ਦਾ ਪੀਰੀਅਡ ਤੇ 2 ਤਰੀਕ ਨੂੰ ਖਤਮ ਹੋ ਗਿਆ ਸੀਗਾ, ਇਸ ਕਰਕੇ ਮਾਨਯੋਗ ਅਦਾਲਤ ਨੇ ਕਿਹਾ ਕਿ ਇਹ ਤੇ ਪਟੀਸ਼ਨ ਜਿਹੜੀ ਹੈਗੀ ਹੈ ਉਹਨਾਂ ਆਰਡਰਾਂ ਨੂੰ ਲੈ ਕੇ ਜਿਹੜੇ ਹੁਣ ਖਤਮ ਹੋ ਚੁੱਕੇ ਨੇ, ਸੋ ਇਹ ਪਟੀਸ਼ਨ ਤੇ ਇਨਫਰਕਚੁਅਸ ਬਣਦੀ ਹੈ। ਫਿਰ ਉਸ ਹਾਲਾਤਾਂ ਵਿੱਚ ਜਿਹੜੇ ਬਿਕਰਮ ਸਿੰਘ ਮਜੀਠੀਆ ਦੇ ਵਕੀਲ ਸਾਹਿਬਾਨ ਨੇ, ਉਹਨਾਂ ਨੇ ਇਹ ਕਿਹਾ ਕਿ ਜੀ ਅਸੀਂ ਹੁਣ ਨਵੇਂ ਆਰਡਰਾਂ ਨੂੰ ਚੈਲੰਜ ਕਰਨਾ ਚਾਹੁੰਦੇ ਹਾਂ, ਤੇ ਇਸ ਕਰਕੇ ਉਹਨਾਂ ਨੇ ਇਹ ਕਿਹਾ ਕਿ ਆਪਣੀ ਇੱਕ ਕੋਰਟ ਤੋਂ ਡੇਟ ਲਈ ਹੈ। ਕੋਰਟ ਨੇ ਕਿਸੇ ਤਰੀਕੇ ਦਾ ਵੀ ਕੋਈ ਨੋਟਿਸ ਆਫ ਮੋਸ਼ਨ ਨਹੀਂ ਕੀਤਾ।
ਤੇ ਅੱਜ ਇਸ ਤੋਂ ਇਲਾਵਾ ਇੱਕ ਕੱਲ ਫੇਰ ਸੁਣਵਾਈ ਹੈ ਔਰ ਤੁਸੀਂ ਸਰਕਾਰ ਵੱਲੋਂ ਕੀ ਅੱਜ ਆਪਣੇ ਆਰਗੂਮੈਂਟ ਰੱਖੇ ਔਰ ਆਰਡਰ ਕਦੋਂ ਤੱਕ ਆਉਣ ਦੀ?
ਹਾਂਜੀ, ਅੱਜ ਅਦਾਲਤ ਦੀ ਆਪਣੀ ਇੱਕ ਕੁਐਰੀ ਸੀਗੀ, ਆਬਜੈਕਸ਼ਨ ਸੀਗੀ ਕਿ ਵੀ ਜਦੋਂ ਜਿਹੜੇ ਆਰਡਰ ਨੇ ਇੰਪਿਊਨ ਕੀਤੇ ਗਏ ਨੇ, ਜਿਨ੍ਹਾਂ ਨੂੰ ਚੈਲੰਜ ਕੀਤਾ ਗਿਆ, ਉਹ ਆਰਡਰ ਹੀ ਹੁਣ ਜਿਹੜੇ 2 ਤਰੀਕ ਤੱਕ ਸੀਗੇ ਤੇ ਉਹ ਉਹਨਾਂ ਆਰਡਰਸ ਦਾ ਇਫੈਕਟ ਹੀ ਖਤਮ ਹੋ ਗਿਆ, ਤਾਂ ਪਟੀਸ਼ਨ ਹੀ ਜਿਹੜੀ ਹੈ ਇਨਫਰਕਚੁਅਸ ਹੋ ਗਈ ਹੈ। ਤੇ ਇਸ ਕਰਕੇ ਫਿਰ ਕੋਈ ਉਹਨਾਂ ਨੇ ਸੁਣਵਾਈ ਕੀਤੀ ਨਹੀਂ ਇਸ ਬਾਰੇ। ਫਿਰ ਕੱਲ ਦੀ ਤਰੀਕ ਦਿੱਤੀ ਆ ਉਹ ਬਿਕਰਮ ਸਿੰਘ ਮਜੀਠੀਆ ਦੇ ਵਕੀਲਾਂ ਦੇ ਮੰਗਣ ਤੇ।
ਤੇ ਅੱਜ ਆਰਡਰ ਕਦੋਂ ਤੋਂ ਕਹਿ ਰਹੇ ਸੀਗੇ ਨਾ ਪਲੇਸ ਔਨ ਰਿਕਾਰਡ ਹੋ ਜਾਏਗਾ ਦੁਪਹਿਰ ਬਾਅਦ, ਤਾਂ ਫਿਰ ਕੱਲ ਫਿਰ।
ਹਾਂਜੀ, ਉਹ ਆਪਣਾ ਸੀਜੀਐਮ ਦੀ ਕੋਰਟ ਤੋਂ ਉਹਨਾਂ ਨੇ ਲੈਣੇ ਆ ਜੀ ਆਰਡਰ, ਆਪਣਾ ਲੈ ਕੇ ਚੈਲੰਜ ਕਰਨਗੇ ਜੀ।
ਠੀਕ। ਅੱਜ ਜੀ ਫਰੈਸ਼ ਆਰਡਰ ਨਹੀਂ ਆਇਆ, ਟੈਕਨੀਕਲੀ ਇੱਕ ਪਹਿਲੂ ਹੁੰਦਾ ਹੈ, ਕੀ ਅੱਜ ਹੋਇਆ ਕੋਰਟ ਵਿੱਚ?
ਦੇਖੋ, ਜਿਹੜਾ ਅਸੀਂ ਬਿਕਰਮ ਮਜੀਠੀਆ ਸਾਹਿਬ ਦੀ ਅਰੈਸਟ ਨੂੰ ਚੈਲੰਜ ਕੀਤਾ, ਨਾਲ ਹੀ ਰਿਮਾਂਡ ਆਰਡਰ ਜਿਹੜਾ ਕਿ ਮੈਜਿਸਟ੍ਰੇਟ ਸਾਹਿਬ ਨੇ ਪਾਸ ਕੀਤਾ, ਉਹਨੂੰ ਵੀ ਚੈਲੰਜ ਕੀਤਾ। ਬਟ ਉਹ ਰਿਮਾਂਡ ਉਹ ਕੱਲ ਖਤਮ ਹੋ ਗਿਆ ਸੀ। ਕੱਲ ਫਰੈਸ਼ ਰਿਮਾਂਡ ਦਿੱਤਾ ਗਿਆ, ਜਿਹੜਾ ਕਿ ਆਰਡਰ ਹਲੇ ਤੱਕ ਕੋਰਟ ਨੇ ਅਪਲੋਡ ਹੀ ਨਹੀਂ ਕੀਤਾ ਔਰ ਜੋ ਸਾਡੀ ਇਨਫੋਰਮੇਸ਼ਨ ਹੈ, ਹਲੇ ਤੱਕ ਉਹ ਆਰਡਰ ਲਿਖਾਇਆ ਹੀ ਨਹੀਂ ਗਿਆ। ਸੋ ਅਸੀਂ ਅੱਜ ਕੋਰਟ 'ਚ ਇਹ ਵੀ ਦੱਸਿਆ, ਸੋ ਹਾਈ ਕੋਰਟ ਨੇ ਇਹ ਡਾਇਰੈਕਟ ਕੀਤਾ ਕਿ ਉਹ ਆਰਡਰ ਅੱਜ ਲੈ ਕੇ ਪਲੇਸ ਔਨ ਰਿਕਾਰਡ ਕੀਤਾ ਜਾਵੇ ਤੇ ਫਿਰ ਕੱਲ ਨੂੰ ਇਹ ਕੇਸ ਦੁਬਾਰਾ ਸੁਣਵਾਈ ਦੇ ਉੱਤੇ ਆਊਗਾ। ਕੱਲ ਨੂੰ ਇਹਦੇ 'ਚ ਸੁਣਵਾਈ ਹੋਏਗੀ। ਰਿਮਾਂਡ ਆਰਡਰ ਤੋਂ ਬਿਨਾਂ ਕੋਰਟ ਨੇ ਕਿਹਾ ਕਿ ਆਪਾਂ ਇਹਨੂੰ, ਕਿਉਂਕਿ ਕੰਟੀਨਿਊਸ਼ਨ ਦੇ ਵਿੱਚ ਹੈ, ਇੱਕ ਪਹਿਲਾ ਰਿਮਾਂਡ ਆਰਡਰ ਹੈ ਜਿਹੜਾ ਅੰਡਰ ਚੈਲੰਜ ਹੈ, ਹੁਣ ਕੱਲ ਦੂਸਰਾ ਰਿਮਾਂਡ ਹੋ ਗਿਆ, ਉਹ ਰਿਮਾਂਡ ਆਰਡਰ ਹਲੇ ਤੱਕ ਨਹੀਂ ਅਪਲੋਡ ਹੋਇਆ।
ਫਰੈਸ਼
ਸੋ ਉਹ ਰਿਮਾਂਡ ਆਰਡਰ ਜਦੋਂ ਆ ਜਾਏਗਾ ਅੱਜ ਪਲੇਸ ਔਨ ਰਿਕਾਰਡ ਹੋ ਕੇ, ਫਿਰ ਕੱਲ ਨੂੰ ਇਸ ਕੇਸ 'ਚ ਦੁਬਾਰਾ ਸੁਣਵਾਈ ਹੋਏਗੀ।
ਤੇ ਅੱਜ 2 ਵਜੇ ਤੱਕ ਕਿਹਾ ਪੰਜਾਬ ਸਰਕਾਰ ਦੇ ਵਕੀਲਾਂ ਨੇ ਵੀ ਅਸੀਂ 2 ਵਜੇ ਤੱਕ ਆਰਡਰ ਲਿਆਵਾਂਗੇ।
ਦੇਖੋ, ਉਹ ਕਹਿ ਰਹੇ ਨੇ ਕਿ ਅੱਜ ਅਪਲੋਡ ਹੋ ਜਾਏਗਾ। ਸੋ ਅਸੀਂ ਵੀ ਸਮਝਦੇ ਹਾਂ ਕਿ ਕੱਲ ਵੈਸੇ ਤਾਂ ਜਿਹੜੀ ਲਾਅ ਦੀ ਰਿਕੁਆਇਰਮੈਂਟ ਹੈ, ਬੜਾ ਸਪਸ਼ਟ ਹੈ ਕਿ ਬਿਨਾਂ ਆਰਡਰ ਤੋਂ ਰਿਮਾਂਡ ਨਹੀਂ ਹੋ ਸਕਦਾ। ਪਹਿਲਾਂ ਰਿਮਾਂਡ ਆਰਡਰ ਆਏਗਾ, ਫਿਰ ਰਿਮਾਂਡ। ਕੱਲ ਜੱਜ ਸਾਹਿਬ ਨੇ ਉੱਥੋਂ ਰਿਮਾਂਡ ਤੇ ਇਹਨਾਂ ਨੂੰ ਭੇਜ ਦਿੱਤਾ ਮਜੀਠੀਆ ਸਾਹਿਬ ਨੂੰ। ਹਾਲੇ ਤੱਕ ਆਰਡਰ ਨਹੀਂ ਆਇਆ। ਕੋਈ ਸ਼ਾਰਟ ਆਰਡਰ ਲਿਖਾਇਆ ਨਹੀਂ ਲਿਖਾਇਆ ਨਹੀਂ ਪਤਾ, ਕਿਉਂਕਿ ਵੈਬਸਾਈਟ ਦੇ ਉੱਤੇ ਕੁਝ ਨਹੀਂ, ਕੋਰਟ ਦੇ ਵਿੱਚ ਪਤਾ ਕੀਤਾ ਉੱਥੇ ਆਰਡਰ ਨਹੀਂ। ਸੋ ਅੱਜ ਵੇਟ ਕਰਦੇ ਹਾਂ, ਅੱਜ ਸਾਨੂੰ ਆਸ ਹੈ ਕਿ ਅੱਜ ਆਰਡਰ ਆ ਜਾਏਗਾ ਤੇ ਫਿਰ ਉਹਨੂੰ ਅਸੀਂ ਦੁਬਾਰਾ ਪਲੇਸ ਔਨ ਰਿਕਾਰਡ ਕਰ ਦਾਂਗੇ।
ਅੱਗੇ ਵਧਦੇ ਹਾਂ, ਵਿਦੇਸ਼ ਦੇ ਵਿੱਚ ਪੰਜਾਬੀ ਨੌਜਵਾਨ ਦੀ ਮੌਤ ਹੋ ਗਈ ਹੈ। ਲੁਧਿਆਣਾ ਦੇ 26 ਸਾਲਾ ਨੌਜਵਾਨ ਦੀ ਕੈਨੇਡਾ ਦੇ ਵਿੱਚ ਹਾਰਟ ਅਟੈਕ ਨਾਲ ਜਾਨ ਚਲੀ ਗਈ ਹੈ। ਹਰਕਮਲ ਸਿੰਘ ਗਰੇਵਾਲ ਵਜੋਂ ਨੌਜਵਾਨ ਦੀ ਪਹਿਚਾਣ ਹੋਈ ਹੈ। ਲੁਧਿਆਣਾ ਦੇ ਪਿੰਡ ਦਾਦ ਦਾ ਰਹਿਣ ਵਾਲਾ ਸੀ ਹਰਕਮਲ ਅਤੇ 3 ਸਾਲ ਪਹਿਲਾਂ ਕੈਨੇਡਾ ਗਿਆ ਸੀ। ਬੀਤੀ ਰਾਤ ਖਾਣਾ ਖਾਣ ਤੋਂ ਬਾਅਦ ਉਸ ਦੀ ਅਚਾਨਕ ਸਿਹਤ ਵਿਗੜ ਗਈ। ਪਰਿਵਾਰ ਨੇ ਭਾਰਤ ਸਰਕਾਰ ਕੋਲ ਮਦਦ ਦੀ ਗੁਹਾਰ ਲਾਈ ਹੈ ਕਿ ਉਹਨਾਂ ਦੇ ਪੁੱਤ ਦੀ ਮ੍ਰਿਤਕ ਦੇਹ ਨੂੰ ਵਾਪਸ ਲਿਆਉਣ ਦੇ ਵਿੱਚ ਉਹਨਾਂ ਦੀ ਮਦਦ ਕੀਤੀ ਜਾਵੇ। ਕੈਨੇਡਾ ਗਿਆ ਸੀ ਹਰਕਮਲ ਚੰਗੀ ਜ਼ਿੰਦਗੀ ਦੀ ਭਾਲ ਦੇ ਵਿੱਚ ਅਤੇ ਹੁਣ ਉਸ ਦੀ ਉੱਥੇ ਮੌਤ ਹੋ ਗਈ ਹੈ। ਮਹਿਜ਼ 26 ਸਾਲ ਦੀ ਉਸ ਦੀ ਉਮਰ। ਕੈਨੇਡਾ ਦੇ ਵਿੱਚ ਹਾਰਟ ਅਟੈਕ ਦੇ ਨਾਲ ਉਸ ਦੀ ਜਾਨ ਗਈ ਹੈ। ਹਰਕਮਲ ਸਿੰਘ ਗਰੇਵਾਲ ਜੋ ਦਾਦ ਪਿੰਡ ਦਾ ਰਹਿਣ ਵਾਲਾ ਸੀ, ਲੁਧਿਆਣਾ ਦਾ ਇਹ ਪਿੰਡ ਹੈ ਦਾਦ, ਅਤੇ 3 ਸਾਲ ਪਹਿਲਾਂ ਉਹ ਕੈਨੇਡਾ ਗਿਆ, ਜਿੱਥੇ ਬੀਤੀ ਰਾਤ ਖਾਣਾ ਖਾਣ ਤੋਂ ਬਾਅਦ ਉਸ ਦੀ ਅਚਾਨਕ ਸਿਹਤ ਵਿਗੜ ਗਈ ਅਤੇ ਉਸਨੇ ਦਮ ਤੋੜ ਦਿੱਤਾ। ਦੂਜੇ ਪਾਸੇ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ ਅਤੇ ਭਾਰਤ ਸਰਕਾਰ ਤੋਂ ਮੰਗ ਕੀਤੀ ਜਾ ਰਹੀ ਹੈ ਕਿ ਪੁੱਤ ਦੀ ਮ੍ਰਿਤਕ ਦੇਹ ਨੂੰ ਭਾਰਤ ਲਿਆਉਣ ਦੇ ਵਿੱਚ ਉਹਨਾਂ ਦੀ ਮਦਦ ਕੀਤੀ ਜਾਵੇ।
ਮੇਰਾ ਪੋਤਾ ਹੀ ਲੱਗਦਾ ਸੀਗਾ, ਭਰਾ ਦਾ ਪੋਤਾ।
ਅੱਛਾ, ਭਰਾ ਦਾ।
ਹਾਂ।
ਅੱਛਾ, ਕਦੋਂ ਤੁਹਾਨੂੰ ਪਤਾ ਲੱਗਿਆ, ਕਿਸ ਤਰ੍ਹਾਂ ਜਾਣਕਾਰੀ ਮਿਲੀ?
ਕੱਲ੍ਹ 2:30 ਵਜੇ ਦੁਪਹਿਰੇ।
ਅੱਛਾ ਜੀ।
ਹਾਂ, 5 ਮਿੰਟ ਬਾਅਦ ਹੀ ਉੱਥੋਂ ਆ ਗਿਆ ਸੀ ਫੋਨ।
5 ਮਿੰਟ ਬਾਅਦ ਹੀ ਫੋਨ ਆ ਗਿਆ। ਅੱਛਾ, ਉੱਥੇ ਨਾਲ ਕੌਣ ਕੌਣ ਰਹਿੰਦੇ ਸੀ? ਪਰਿਵਾਰਕ ਮੈਂਬਰ ਕੋਈ ਹੋਰ ਵੀ ਰਹਿੰਦੇ ਸੀ ਜਾਂ ਦੋਸਤ ਮਿੱਤਰ?
ਮੁੰਡੇ ਯਾਰ ਦੋਸਤ ਸੀਗੇ, ਬਾਕੀ ਜਿੰਨਾ ਕੋਲ ਰਹਿੰਦੇ ਉਹ ਵੀ ਸਾਡੇ ਪੁਰਾਣੇ ਬੰਦੇ ਸੀਗੇ ਬਾਕੀ।
ਅੱਛਾ ਜੀ।
ਹਾਂ।
ਤੇ ਕੁਝ ਪਤਾ ਲੱਗਿਆ ਵੀ ਕਿਸ ਤਰ੍ਹਾਂ ਦੁਖਾਂਤ ਵਾਪਰਿਆ, ਕੋਈ ਪਹਿਲਾਂ ਬਿਮਾਰ?
ਬਸ ਅਟੈਕ ਹੀ ਹੋਇਆ ਸੀ, ਅਟੈਕ ਹੀ ਹੋਇਆ।
ਤੇ ਉਧਰ ਮੰਡੀ ਦੇ ਕਰਸੋਗ ਦੇ ਵਿੱਚ ਭਾਰੀ ਤਬਾਹੀ ਮਚੀ ਹੈ। ਕਰਸੋਗ 'ਚ ਬੱਦਲ ਫਟਣ ਨਾਲ ਸੜਕਾਂ ਬੰਦ ਹੋ ਗਈਆਂ ਨੇ ਤੇ ਬਚਾਅ ਟੀਮਾਂ ਵੱਲੋਂ ਰੈਸਕਿਊ ਆਪਰੇਸ਼ਨ ਜਾਰੀ ਹੈ। ਹੜ੍ਹ ਦੇ ਵਿੱਚ ਫਸੇ ਲੋਕਾਂ ਦੀ ਜਾਨ ਬਚਾਈ ਜਾ ਰਹੀ ਹੈ। ਤਸਵੀਰਾਂ ਬੇਹੱਦ ਭਿਆਨਕ ਨੇ, ਦੇਖ ਸਕਦੇ ਹੋ ਤੁਸੀਂ ਕਿ ਪਾਣੀ ਦਾ ਵਹਾਅ ਕਿੰਨਾ ਤੇਜ਼ ਹੈ। ਇਹ ਹਿਮਾਚਲ ਦੇ ਮੰਡੀ ਦੇ ਕਰਸੋਗ ਦੀਆਂ ਤਸਵੀਰਾਂ ਨੇ, ਜਿੱਦੇ ਬੱਦਲ ਫਟਣ ਤੋਂ ਬਾਅਦ ਭਾਰੀ ਤਬਾਹੀ ਮਚੀ ਹੈ। ਬੱਦਲ ਫਟਣ ਨਾਲ ਸੜਕਾਂ ਬੰਦ ਹੋ ਗਈਆਂ ਨੇ, ਆਪਸ ਦੇ ਵਿੱਚ ਲੋਕਾਂ ਦਾ ਸੰਪਰਕ ਟੁੱਟ ਗਿਆ ਹੈ। ਬਚਾਅ ਟੀਮਾਂ ਦੇ ਵੱਲੋਂ ਰੈਸਕਿਊ ਆਪਰੇਸ਼ਨ ਕੀਤਾ ਜਾ ਰਿਹਾ ਹੈ ਅਤੇ ਹੜ੍ਹਾਂ 'ਚ ਘਿਰੇ ਲੋਕਾਂ ਦੀ ਜਾਨ ਬਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਲੋਕਾਂ ਨੂੰ ਬਾਹਰ ਕੱਢਿਆ ਜਾ ਰਿਹਾ ਹੈ, ਸੁਰੱਖਿਅਤ ਥਾਵਾਂ ਤੇ ਪਹੁੰਚਾਇਆ ਜਾ ਰਿਹਾ ਹੈ। ਰੱਸੀਆਂ ਦੀ ਸਹਾਇਤਾ ਦੇ ਨਾਲ ਜਿਹੜੇ ਰੈਸਕਿਊ ਟੀਮਜ਼ ਨੇ, ਪ੍ਰਸ਼ਾਸਨਿਕ ਟੀਮਾਂ ਨੇ ਹੜ੍ਹਾਂ 'ਚ ਘਿਰੇ ਲੋਕਾਂ ਨੂੰ ਸੁਰੱਖਿਅਤ ਥਾਵਾਂ ਤੇ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪਾਣੀ ਦਾ ਵਹਾਅ ਬਹੁਤ ਤੇਜ਼ ਹੈ। ਕਰਸੋਗ ਮੰਡੀ ਜਿੱਥੇ ਬੱਦਲ ਫਟਣ ਤੋਂ ਬਾਅਦ ਤਬਾਹੀ ਮਚੀ ਹੈ। ਸੜਕਾਂ ਦਾ ਹਾਲਾਤ ਦੇਖ ਸਕਦੇ ਹੋ, ਪੁਲ ਢਹਿ ਢੇਰੀ ਹੋ ਗਏ ਨੇ। ਆਪਸ ਦੇ ਵਿੱਚ ਕਈ ਪਿੰਡਾਂ ਦਾ, ਸ਼ਹਿਰਾਂ ਦਾ ਸੰਪਰਕ ਟੁੱਟ ਚੁੱਕਿਆ, ਕਈ ਘਰ ਨੁਕਸਾਨੇ ਗਏ ਨੇ, ਕਈ ਪਾਣੀ ਦੇ ਵਿੱਚ ਵਹਿ ਗਏ ਨੇ, ਕਈ ਲੋਕਾਂ ਦੀ ਜਾਨ ਚਲੀ ਗਈ।
यहाँ सरकोल नाले में रात को 11:30 बजे बादल फटा, जो यहाँ पहाड़ी है ऊपर बरादार के साथ नाले में फटा, तो यहाँ भारी नुकसान हुआ। एक तो यहाँ का मकान था बना हुआ 8 कमरे का, वो भी बह गया। नीचे साइड जो होटल था उसमें 4 कमरे थे, वो भी बह गया। नीचे एक और ढाबा था, वो भी बह गया। और निचले साइड को एक वॉशिंग वाला था, वो भी उसका भी बह गया। और जिसके साथ में तार स्पेन थी, वो भी उसका ढांचा बना हुआ था, वो भी सारा बह गया। उसमें जो एंगल लगे हैं वो भी देखो टेढ़े हो गए। और यहाँ वॉशिंग वाला एक और था, एक होटल वाला और था, वो भी उसका भी सब कुछ बह गया।
ਤੇ ਉਧਰ ਮਨਾਲੀ ਕੇਲੋਂਗ ਸੜਕ ਤੇ ਵਾਹਨਾਂ ਦੀ ਆਵਾਜਾਈ ਮੁੜ ਤੋਂ ਸ਼ੁਰੂ ਹੋਈ ਹੈ। ਸਨੋ ਗੈਲਰੀ ਨੇੜੇ ਅਚਾਨਕ ਹੜ੍ਹ ਆਉਣ ਕਾਰਨ ਇਹ ਰਾਹ ਬੰਦ ਹੋ ਗਿਆ ਸੀ ਤੇ ਇੱਕ ਪਾਸਾ ਵਾਹਨਾਂ ਲਈ ਹੁਣ ਖੋਲ੍ਹ ਦਿੱਤਾ ਗਿਆ। ਤਾਪਮਾਨ ਦੇ ਵਿੱਚ ਗਿਰਾਵਟ ਦੀ ਸੰਭਾਵਨਾ ਵੀ ਜਤਾਈ ਗਈ ਹੈ। BRO team ਦੇ ਵੱਲੋਂ ਸੜਕ ਤੋਂ ਮਲਬਾ ਹਟਾ ਦਿੱਤਾ ਗਿਆ ਹੈ। ਇਸ ਦੇ ਨਾਲ ਹੀ ਮੌਸਮ ਵਿਭਾਗ ਨੇ 2 ਦਿਨ ਬਾਅਦ ਫਿਰ ਭਾਰੀ ਮੀਂਹ ਲਈ ਔਰੇਂਜ ਅਲਰਟ ਜਾਰੀ ਕੀਤਾ ਹੈ। 5 ਜੁਲਾਈ ਨੂੰ 3 ਜ਼ਿਲ੍ਹਿਆਂ ਦੇ ਵਿੱਚ ਅਤੇ 6 ਜੁਲਾਈ ਨੂੰ 6 ਜ਼ਿਲ੍ਹਿਆਂ ਦੇ ਵਿੱਚ ਭਾਰੀ ਮੀਂਹ ਪੈਣ ਦੀ ਭਵਿੱਖਬਾਣੀ ਕੀਤੀ ਗਈ ਹੈ। ਤਾਂ ਹਿਮਾਚਲ ਦੇ ਮਨਾਲੀ ਤੋਂ ਇਹ ਤਸਵੀਰਾਂ ਨੇ, ਜਿੱਥੇ ਇਹ ਰਾਹ ਬਿਲਕੁਲ ਬੰਦ ਹੋ ਗਿਆ ਸੀ ਤੇ ਹੁਣ ਇਸ ਦਾ ਇੱਕ ਪਾਸਾ ਖੋਲ੍ਹ ਦਿੱਤਾ ਗਿਆ ਹੈ। ਇਹ ਦੱਸਦੀ ਹੈ ਕਿ ਮਨਾਲੀ ਕੇਲੋਂਗ ਸੜਕ ਹੈ, ਜਿੱਥੇ ਹੁਣ ਵਾਹਨਾਂ ਦੀ ਆਵਾਜਾਈ ਮੁੜ ਤੋਂ ਸ਼ੁਰੂ ਹੋਈ ਹੈ। ਬਹੁਤ ਸਾਰੇ ਟੂਰਿਸਟ ਮਨਾਲੀ ਜਾਂਦੇ ਨੇ, ਬਹੁਤ ਸਾਰੇ ਇੱਥੇ ਫਸੇ ਹੋਏ ਸੀ ਅਤੇ ਆਮ ਲੋਕਾਂ ਨੂੰ ਵੀ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇਸ ਸੜਕ ਤੇ ਮਲਬਾ ਹੀ ਮਲਬਾ ਸੀ, ਜਿਸ ਨੂੰ ਹੁਣ ਹਟਾਇਆ ਗਿਆ ਹੈ। ਤਾਂ ਗੁਆਂਢੀ ਸੂਬੇ ਹਿਮਾਚਲ ਦੇ ਵਿੱਚ ਬਾਰਿਸ਼ ਨੇ ਤਬਾਹੀ ਮਚਾ ਦਿੱਤੀ ਹੈ ਤੇ ਆਉਂਦੇ ਦੁਬਾਰਾ ਤੋਂ 2 ਦਿਨਾਂ ਬਾਅਦ ਫਿਰ ਤੋਂ ਔਰੇਂਜ ਅਲਰਟ ਜਾਰੀ ਕੀਤਾ ਗਿਆ ਹੈ।